ਸਤਿ ਸ਼੍ਰੀ ਅਕਾਲ ਜੀ, thewaristv ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ। ਅੱਜ ਆਪਾਂ ਗੱਲ ਕਰਾਂਗੇ ਜੀ ਕੈਲਾਸ਼ ਪਰਬਤ ਬਾਰੇ। ਕਹਿੰਦੇ ਨੇ ਘੱਟ ਉਚਾਈ ਦੇ ਬਾਵਜੂਦ Kalish parvat ਮਨੁੱਖੀ ਪਹੁੰਚ ਤੋਂ ਪਰੇ ਹੈ ਅਤੇ ਇਸ ਦੇ ਪਿੱਛੇ ਕਾਰਨ ਹੈਰਾਨੀਜਨਕ ਹਨ। ਕੈਲਾਸ਼ ਪਰਬਤ ਸਿਰਫ 6638 ਮੀਟਰ ਤੇ ਮਾਊਂਟ ਐਵਰੈਸਟ ਤੋਂ ਲਗਭਗ 2.5 ਕਿਲੋਮੀਟਰ ਛੋਟਾ ਹੈ, ਫਿਰ ਵੀ ਕੋਈ ਵੀ ਮਨੁੱਖ ਉਹਦੇ ਸਿਖਰ ਤੇ ਨਹੀਂ ਪਹੁੰਚ ਸਕਿਆ। ਪਹਿਲਾ ਭੂਗੋਲਿਕ ਕਾਰਨ, ਕੈਲਾਸ਼ ਦੀਆਂ ਢਲਾਨਾਂ ਖੜੀਆਂ ਹਨ ਅਤੇ ਬਰਫ਼ ਨਾਲ ਇੰਨੀਆਂ ਤਿਲਕਣੀਆਂ ਹਨ ਕਿ ਹਰ ਕਦਮ ਮੌਤ ਦਾ ਖਤਰਾ ਪੈਦਾ ਕਰਦੀ ਹੈ। ਦੂਸਰਾ, ਚੁੰਬਕੀ ਖੇਤਰ। ਵਿਗਿਆਨੀਆਂ ਦੇ ਅਨੁਸਾਰ ਕੈਲਾਸ਼ ਦੇ ਆਲੇ ਦੁਆਲੇ ਦਾ ਚੁੰਬਕੀ ਖੇਤਰ ਇੰਨਾ ਅਸਾਧਾਰਨ ਹੈ ਕਿ ਕੰਪਾਸ ਅਤੇ ਇਲੈਕਟ੍ਰਾਨਿਕ ਯੰਤਰ ਕੰਮ ਕਰਨਾ ਬੰਦ ਕਰ ਦਿੰਦੇ ਹਨ। ਤੀਸਰਾ ਕਾਰਨ ਹੈ ਰਹੱਸਮਈ ਊਰਜਾ। ਸਥਾਨਕ ਲੋਕ ਮੰਨਦੇ ਹਨ ਕਿ ਇਹ ਪਹਾੜ ਜ਼ਿੰਦਾ ਹੈ ਅਤੇ ਇਸ ਤੇ ਕੋਈ ਵੀ ਇਹਦੇ ਨੇੜੇ ਜਾਂਦਾ ਹੈ ਤਾਂ ਉਹ ਅਸਧਾਰਨ ਬੁਢਾਪੇ ਜਾਂ ਬਿਮਾਰੀ ਦਾ ਅਨੁਭਵ ਕਰਦਾ ਹੈ। ਸੋ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਸੀਂ ਤੁਹਾਡੇ ਲਈ ਚੰਗੀ ਖਬਰ, ਸੱਚੀ ਖਬਰ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਾਂਗੇ।